ਸ਼੍ਰੀ ਅਕਾਲ ਜੀ, ਟੀਜੀ ਫਰਨੀਚਰ ਵਾਲੇ ਲੈ ਕੇ ਆਏ ਨੇ ਧਮਾਕੇਦਾਰ sale, sale sofa cum bed ਦੀ। ਦੇਖੋ ਜੀ, ਜਿਵੇਂ ਕਿ ਇਹ ਬੈੱਡ ਬਣ ਗਿਆ ਜੀ, ਹੁਣ ਇਹ ਬਣੇਗਾ ਸੋਫਾ। ਇਹ 10 ਤਰੀਕ ਤੱਕ ਸੇਲ ਆ ਜੀ, ਇਹ 10 ਤਰੀਕ ਤੱਕ ਸੇਲ ਆ। 2600 ਰੁਪਏ ਦਾ ਪੀਸ ਸੋਫਾ ਕਮ ਬੈੱਡ ਦਾ, 2600 ਰੁਪਏ ਦਾ ਪੀਸ ਹੈ। ਕਿਉਂਕਿ ਕਿਸ ਕਰਕੇ ਆ ਕਿ ਸਾਡਾ ਸ਼ੋਰੂਮ ਲੁਧਿਆਣੇ ਸ਼ਹਿਰ ਦੇ ਵਿੱਚ ਖੁੱਲ ਚੁੱਕਿਆ ਜੀ, ਜਵਾਹਰਕਾ ਨਗਰ ਕੈਂਪ ਦੇ ਵਿੱਚ ਪਾਣੀ ਵਾਲੀ ਟੈਂਕੀ ਦੇ ਕੋਲ ਸ਼ੋਰੂਮ ਖੁੱਲ ਗਿਆ। ਉਸ ਦੀ ਖੁਸ਼ੀ ਵਿੱਚ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਜੀ 2600 ਰੁਪਏ, 2600। ਜਿਹੜੇ ਸਾਡੇ ਕੋਲ ਆਣਗੇ 10 ਵਜੇ ਤਾਂ, ਜਿਹੜੇ ਸਾਡੇ ਕੋਲ 10 ਵਜੇ ਤਾਂ ਆਣਗੇ, ਉਹਨਾਂ ਹੈਗਾ ਇਹ 10 ਵਜੇ ਤੱਕ ਗਿਫਟ ਨੂੰ ਦਿੱਤਾ ਜਾਏਗਾ। ਜਿਹੜੇ 10 ਪਹਿਲਾਂ ਆਣਗੇ ਜੀ, ਨਾਲ ਬਿਲਕੁਲ ਫ੍ਰੀ ਦਿੱਤਾ ਜਾਏਗਾ ਜੀ ਸਰਾਣਾ, ਬਿਲਕੁਲ ਸਰਾਣਾ ਫ੍ਰੀ ਦਿੱਤਾ ਜਾਏਗਾ ਜੀ। ਬਿਲਕੁਲ ਬਹੁਤ ਵਧੀਆ ਸਕੀਮ ਆ ਜੀ ਟੀਜੀ ਫਰਨੀਚਰ ਤੇ ਜੀ। ਇੱਕ ਵਾਰ ਟੀਜੀ ਫਰਨੀਚਰ ਤੇ ਜ਼ਰੂਰ ਆਓ, ਸੋਫਾ ਕਮ ਬੈੱਡ ਪਾਓ। ਜਿਹੜੇ 10 ਵਜੇ ਤਾਂ ਆਣਗੇ ਉਹਨਾਂ ਵਾਸਤੇ।